ਸਿੱਖੀ ਦੀ ਨੀਂਹ ਨੂੰ ਪੱਕੀ ਕਰਨ ਦੇ ਲਈ ਹਰ ਸਾਲ ਇੱਕ ਐਸਾ ਫਤਿਹਗੜ੍ਹ ਸਾਹਿਬ ਪਾਵਨ ਧਰਤੀ ਤੇ ਲੰਗਰ ਲੱਗਦਾ, ਦਸਤਾਰਾਂ ਦਾ ਲੰਗਰ।
ਆ ਸਾਡੇ ਜਥੇਦਾਰ ਜੀ ਖੜੇ ਨੇ, ਉਹਨਾਂ ਦੀ ਵੀ ਦੇਖ ਲਓ ਵੀ ਪਹਿਲਾਂ ਵਾਲੀ ਤਸਵੀਰ ਤੇ ਹੁਣ ਵਾਲੀ ਤਸਵੀਰ। ਪਹਿਲੀ ਵਾਰ ਹੀ ਇਹਨਾਂ ਨੇ ਆ ਕੇ ਉਪਰਾਲਾ ਕੀਤਾ ਵੀ ਅੱਜ ਤੋਂ ਬਾਅਦ ਮੈਂ ਦਾੜ੍ਹੀ ਕੇਸ ਕਤਲ ਨਹੀਂ ਕਰਾਉਂਗਾ। 3 ਸਾਲ ਹੋ ਗਏ, ਸਾਬਤ ਸੂਰਤ ਹੋ ਕੇ ਗਏ ਸੀ ਤੇ ਅੱਜ ਤੁਸੀਂ ਦੇਖ ਸਕਦੇ ਹੋ। ਇਹ ਜਦੋਂ ਉਪਰਾਲੇ ਸਾਡੇ ਸਫਲ ਹੋਣਗੇ, ਫਿਰ ਅਸੀਂ ਕਿਉਂ ਨਹੀਂ ਵੱਧ ਚੜ੍ਹ ਕੇ ਹੋਰ ਸੇਵਾ ਕਰਾਂਗੇ।
ਆਪਣਾ ਬਾਈ ਜੀ ਕਹਿੰਦੇ ਵੀ ਉਹਨੂੰ ਬੰਨਾਂਗੇ ਕਿਹੜਾ ਵੀ ਕਤਲ ਦਾੜ੍ਹੀ ਕੇਸ ਨਹੀਂ ਕਰਾਊਗਾ। ਮੈਂ ਇੱਥੇ ਆ ਕੇ ਕਿਹਾ ਵੀ ਮੇਰੇ ਦੋ ਕੇਸ ਚੱਲ ਰਹੇ ਨੇ, ਮੈਂ ਉਹਨਾਂ 'ਚੋਂ ਬਰੀ ਹੋ ਜਾਂ ਤੇ ਮੈਂ ਤਾਂ ਆਪਣਾ ਅਗਲੇ ਸਾਲ ਵੀ ਤੁਹਾਡੇ ਦਰ ਤੇ ਅੰਮ੍ਰਿਤ ਛਕ ਕੇ ਆਊਂਗਾ। 11ਵੇਂ ਮਹੀਨੇ 'ਚ ਇੱਕ ਮੇਰਾ ਕੇਸ 10ਵੇਂ ਮਹੀਨੇ 'ਚ ਬਰੀ ਹੋਇਆ ਜੀ, ਇੱਕ 11ਵੇਂ ਮਹੀਨੇ 'ਚ ਬਰੀ ਹੋਇਆ। ਦੇਖੋ ਕਿੱਡੀ ਕਿਰਪਾ ਹੋਈ ਆਪਣੇ ਲਈ, ਮਹਾਰਾਜ ਨੇ ਆਪਦਾ ਪਰਿਵਾਰ ਵਾਰਿਆ। ਦੇਖੋ ਕਿੱਡੀ ਆਪਣੇ ਲਈ, ਸਿੱਖਾਂ ਲਈ ਕਿੱਡਾ ਜੀਵਨ ਬਤੀਤ ਹੈ ਹੋਇਆ, ਆਪਾਂ ਨੂੰ ਕਿੱਡਾ ਮਾਣ ਵਾਲੀ ਗੱਲ ਦੇ ਕੇ ਗਏ ਨੇ।
ਸਾਡਾ ਇੱਕੋ ਇੱਕ ਸੁਪਨਾ ਸਾਕਾਰ ਹੋਵੇ ਹਰ ਸਿਰ ਉੱਤੇ ਪੱਗ, ਹਰ ਦਿਸਦਾ ਬੰਦਾ ਸਰਦਾਰ ਹੋਵੇ।
ਜੀ। ਜੀ।
ਜਦੋਂ ਸਾਨੂੰ ਪਹਿਲੇ ਸਾਲ ਹੀ ਪੋਜ਼ਿਟਿਵ ਰਿਜ਼ਲਟ ਮਿਲ ਗਿਆ ਤਾਂ ਅਸੀਂ ਅੱਗੇ ਤੋਂ ਅੱਗੇ ਉਪਰਾਲਾ ਕਿਉਂ ਨਹੀਂ ਕਰਾਂਗੇ? 1000 ਮਗਰ ਮੈਂ ਤਾਂ ਕਹਿੰਦਾ 100 ਵੀ ਆ ਗਿਆ ਬਹੁਤ ਆ, 100 ਮਗਰ 10 ਵੀ ਆ ਗਏ ਬਹੁਤ ਨੇ।
ਭਾਈ ਜੈਤਾ ਜੀ ਨੇ ਗਲ 'ਚ ਪੱਲਾ ਪਾ ਕੇ ਆਖਿਆ ਸੀ, ਮੇਰੇ ਕੌਮ ਦੇ ਦਾਤਿਆ, ਲੋਕ ਬੜੇ ਸੀ, ਦੋ ਕੌਮਾਂ ਦੀ ਪਹਿਚਾਣ ਸੀ, ਹਿੰਦੂ ਤੇ ਮੁਸਲਮਾਨ ਕੌਮ ਦੀ ਪਹਿਚਾਣ ਸੀ, ਪਰ ਕੌਮ ਦੇ ਦਾਤੇ ਤੇਰੀ ਕੌਮ ਦੀ ਕੋਈ ਪਛਾਣ ਨਹੀਂ ਸੀ। ਜਿੱਦਾਂ ਗਿਰਝਾਂ ਦੀ ਡਾਰ ਦੇ ਵਿੱਚ ਮੋਰ ਨਜ਼ਰ ਆਉਂਦਾ, ਜਿਵੇਂ ਬਗਲਿਆਂ ਦੀ ਡਾਰ 'ਚ ਹੰਸ ਵੱਖਰਾ ਨਜ਼ਰ ਆਉਂਦਾ, ਮੇਰਾ ਖਾਲਸਾ ਕਰੋੜਾਂ ਦੀ ਗਿਣਤੀ 'ਚੋਂ ਇੱਕ ਖਾਲਸਾ ਇੱਕ ਸਿਰ ਹੋਇਆ, ਉਹ ਵੱਖਰਾ ਨਜ਼ਰ ਆਊ। ਮੈਂ ਭਾਰਤ ਦੇ ਬੱਚਿਆਂ ਤੋਂ ਆ ਬੱਚਿਆਂ ਨੂੰ ਵਾਰੂੰ, ਮੈਂ ਡੁੱਬਦੇ ਮਲਾਹਾਂ ਦੇ ਬੇੜੇ ਨੂੰ ਤਾਰੂੰ, ਮੈਂ ਬੁਲਬੁਲ ਨੂੰ ਪਿੰਜਰੇ ਪੈਣ ਨਹੀਂ ਦੇਣਾ, ਮੈਂ ਸ਼ਰ੍ਹਾ ਦੇ ਸ਼ਿਕਾਰੀ ਨੂੰ ਰਹਿਣ ਨਹੀਂ ਦੇਣਾ, ਮੈਂ ਹਿੱਕ ਚੋਂ ਪਕਵਾਵਾਂਗਾ ਸ਼ੋਲੇ ਸ਼ਰਾਰੇ, ਮੈਂ ਤੀਰਾਂ ਨਾਲ ਤੋਰਾਂਗਾ ਅੰਬਰ ਦੇ ਤਾਰੇ, ਮੇਰੇ ਬਾਗੀਂ ਖਿੜਨੇ ਫੁੱਲ ਫੌਲਾਦੀ, ਆਪੇ ਪੈਰ ਚੁੰਮੇਗੀ ਹੂਰ ਆਜ਼ਾਦੀ। ਆ ਸਾਰੀ ਦੁਨੀਆ ਹੋਈ ਏ ਪਿਆਰ ਚੋਂ ਪੈਦਾ, ਮੈਂ ਕਰੂੰਗਾ ਖਾਲਸਾ ਤਲਵਾਰ ਚੋਂ ਪੈਦਾ।
ਜੇਕਰ ਅਸੀਂ ਸਾਡੇ ਰੋਲ ਮਾਡਲ ਹੀ ਸਾਡੇ ਗੁਰੂ ਸਾਹਿਬਾਨਾਂ ਨੂੰ ਮੰਨਾਂਗੇ ਜਾਂ ਅਸੀਂ ਸਾਡੇ ਰੋਲ ਮਾਡਲ ਸਾਡੇ ਸਿੰਘਾਂ ਸ਼ਹੀਦਾਂ ਨੂੰ ਮੰਨਾਂਗੇ, ਸਾਨੂੰ ਤਾਂ ਅਸੀਂ ਅੱਖ ਪੱਟ ਕੇ ਦੇਖਣਾ ਤਾਂ ਦੂਰ, ਅਸੀਂ ਅੱਖ ਫੇਰ ਕੇ ਵੀ ਨਹੀਂ ਦੇਖਦੇ ਉਹਨਾਂ ਨੂੰ।
हम जान दे के औरों की जान बचा चले, सिक्खी की नींव हम सरों पे उठा चले। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖੀ ਦੀ ਨੀਂਵ ਨੂੰ ਪੱਕੀ ਕਰਨ ਦੇ ਲਈ ਹਰ ਸਾਲ ਇੱਕ ਐਸਾ ਫਤਿਹਗੜ੍ਹ ਸਾਹਿਬ ਪਾਵਨ ਧਰਤੀ ਤੇ ਲੰਗਰ ਲੱਗਦਾ, ਦਸਤਾਰਾਂ ਦਾ ਲੰਗਰ, ਜੋ ਕਿ ਅਨੋਖਾ ਲੰਗਰ ਹੈ। ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਖਾਸ ਤੌਰ ਤੇ ਵੀਰ ਮਨਦੀਪ, ਤੁਸੀਂ ਦੇਖ ਸਕਦੇ ਹੋ, ਹਰ ਸਾਲ ਇੱਥੇ ਆਪਣੀ ਟੀਮ ਦੇ ਨਾਲ ਪਹੁੰਚਦੇ ਨੇ, ਪ੍ਰਣ ਕਰਵਾਉਂਦੇ ਨੇ ਉਹਨਾਂ ਪਤਿਤ ਹੋਏ ਨੌਜਵਾਨਾਂ ਨੂੰ ਵੀ ਵਾਪਸ ਸਿੱਖੀ ਵੱਲ ਮੁੜ ਕੇ ਆਓ, ਇਹੀ ਸਾਡਾ ਵਿਰਸਾ ਆ, ਇਸੇ ਲਈ ਵਿਰਸਾ ਸੰਭਾਲ ਨਾਂ ਰੱਖਿਆ ਆ। ਗੱਲਬਾਤ ਵੀ ਕਰਾਂਗੇ ਵੀਰ ਨਾਲ। ਠੰਡੇ ਬੁਰਜ ਦੇ ਬਿਲਕੁਲ ਨਾਲ ਇਹਨਾਂ ਦਾ ਦਸਤਾਰਾਂ ਦਾ ਲੰਗਰ ਹੁੰਦਾ ਹੈ, ਜਿੱਥੇ ਖਾਸ ਤੌਰ ਤੇ ਵੀਰ ਪ੍ਰਣ ਵੀ ਕਰਦੇ ਨੇ। ਹੁਣੇ ਹੀ ਦੋ ਵੀਰਾਂ ਨੇ ਪ੍ਰਣ ਕੀਤਾ, ਗੱਲਬਾਤ ਕਰਕੇ ਜਾਣਕਾਰੀ ਵੀ ਲਵਾਂਗੇ। ਡਾਕਟਰ ਮਨਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਦੋਂ ਅਸੀਂ ਇਤਿਹਾਸ ਦੀ ਗੱਲ ਕਰਦੇ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਨੇ ਕਿਹਾ ਕਿ "हम जान दे के औरों की जान बचा चले, सिक्खी की नींव हम सरों पे उठा चले", ਤਾਂ ਅੱਜ ਉਹ ਸਿੱਖੀ ਦੀ ਨੀਂਵ ਨੂੰ ਮਜ਼ਬੂਤ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਨੌਜਵਾਨ ਜਿਹੜੇ ਗੁਰਸਿੱਖੀ ਚ ਪੱਕੇ ਨੇ, ਉਹਨਾਂ ਨੇ ਉਪਰਾਲਾ ਕੀਤਾ ਜਿਵੇਂ ਤੁਸੀਂ ਕੀਤਾ। ਕੀ ਕਹਿਣਾ ਚਾਹੋਗੇ? ਹਰ ਸਾਲ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਨੂੰ ਸਿਜਦਾ ਕਰਦੇ ਹੋ, ਕੀ ਮਹਿਸੂਸ ਕਰਦੇ ਹੋ, ਕੀ ਹਰ ਸਾਲ ਸੁਨੇਹਾ ਲੈ ਕੇ ਆਉਂਦੇ ਹੋ?
ਦੇਖੋ ਜੀ, ਸੁਨੇਹਾ ਇੱਕੋ ਹੀ ਹੈ ਹਰ ਸਾਲ
ਜੀ। ਜੀ।
ਇਹਨਾਂ ਨੇ ਪ੍ਰਣ ਕੀਤਾ ਹੋਇਆ ਦੇਖੋ।
ਵੀ ਸਾਡਾ ਇੱਕੋ ਇੱਕ ਸੁਪਨਾ ਸਾਕਾਰ ਹੋਵੇ, ਹਰ ਸਿਰ ਉੱਤੇ ਪੱਗ, ਹਰ ਦਿਸਦਾ ਬੰਦਾ ਸਰਦਾਰ ਹੋਵੇ।
ਜੀ। ਜੀ ਬਿਲਕੁਲ।
ਸਾਡਾ ਖੁਆਬ ਹੋਵੇ ਪੱਗਾਂ ਵਾਲਾ ਪੰਜਾਬ।
ਜੀ।
ਅਸੀਂ ਹਮੇਸ਼ਾ ਹੀ ਇੱਕੋ ਹੀ ਗੱਲ, ਸਾਡਾ ਮੋਟਿਵ ਹੀ ਇਹ ਹੈ ਵੀ ਜਿਹਦੇ ਨਾਂ ਦੇ ਨਾਲ ਸਿੰਘ ਲੱਗਿਆ, ਜਿਹਦੇ ਨਾਂ ਦੇ ਨਾਲ ਸਿੰਘ ਲੱਗਿਆ, ਉਹ ਦਸਤਾਰਧਾਰੀ ਹੋਣਾ ਚਾਹੀਦਾ ਬਸ। ਕਿਉਂਕਿ ਜਿਹੜੀਆਂ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੇ, ਉਹਨਾਂ ਦਾ ਕੋਈ ਦੇਣ ਨਹੀਂ। ਜੇਕਰ ਅਸੀਂ ਪੂਰੀ ਜ਼ਿੰਦਗੀ ਡੰਡੌਤਾਂ ਵੀ ਕਰਦੇ ਰਹੀਏ, ਤਾਂ ਵੀ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਇਸ ਲਈ ਸਾਡੇ ਸਾਰੇ ਹੀ ਭਰਾਵਾਂ ਦੇ ਸਹਿਯੋਗ ਨਾਲ, ਸਾਰੇ ਹੀ ਉਹ ਭਰਾ ਜਿਹੜੇ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ, ਜਿਹੜੇ ਦਸਤਾਰਾਂ ਭੇਟ ਕਰਦੇ ਨੇ, ਫਿਰ ਅਸੀਂ ਇੱਥੇ ਆ ਕੇ ਦਸਤਾਰਾਂ ਸਜਾਉਂਦੇ ਹਾਂ ਤੇ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਇਹ ਗੱਲ ਦੁਨੀਆ ਦੇ ਕੋਨੇ-ਕੋਨੇ ਤੇ ਪਹੁੰਚਦੀ ਹੈ। ਤੇ ਇਦਾਂ ਦੇ ਨੌਜਵਾਨ ਆ ਕੇ ਇਹ ਉਪਰਾਲੇ ਦੀ ਵੇਟ ਕਰਦੇ ਨੇ, ਇਸ ਉਪਰਾਲੇ ਨੂੰ ਦੇਖਦੇ ਨੇ ਵੀ ਅਸੀਂ ਵੀ ਉੱਥੇ ਪਹੁੰਚਾਂਗੇ। ਇਹ ਸਾਡੇ ਭਰਾ ਨੇ ਕਿਹਾ, ਜਲੰਧਰ ਤੋਂ ਆਏ ਨੇ ਤੇ ਪਹਿਲੀ ਵਾਰ ਸਰਹੰਦ ਸਭਾ ਤੇ ਪਹੁੰਚੇ ਨੇ, ਸ਼ਹੀਦੀ ਸਭਾ ਤੇ। ਬਿਲਕੁਲ ਜੀ। ਪਰ ਪਹਿਲੀ ਵਾਰ ਹੀ, ਕਿਉਂਕਿ ਸੋਸ਼ਲ ਮੀਡੀਆ ਤੇ ਹਰ ਚੀਜ਼ ਦਿਖਦੀ ਆ, ਪਹਿਲੀ ਵਾਰ ਹੀ ਇਹਨਾਂ ਨੇ ਆ ਕੇ ਉਪਰਾਲਾ ਕੀਤਾ ਵੀ ਅੱਜ ਤੋਂ ਬਾਅਦ ਮੈਂ ਦਾੜ੍ਹੀ ਕੇਸ ਕਤਲ ਨਹੀਂ ਕਰਾਵਾਂਗਾ। ਤੇ ਕਿੱਡਾ ਵੱਡਾ ਉਪਰਾਲਾ। ਤੇ ਇਹ ਸਾਡੇ ਭਰਾ ਜਦੋਂ ਪਿਛਲੀ ਵਾਰੀ ਸਾਬਤ ਸੂਰਤ ਹੋ ਕੇ ਗਏ ਸੀ, 3 ਸਾਲ ਹੋ ਗਏ।
3 ਸਾਲ ਹੋ ਗਏ।
ਹਾਂ।
ਸਾਬਤ ਸੂਰਤ ਹੋ ਕੇ ਗਏ ਸੀ ਤੇ ਅੱਜ ਤੁਸੀਂ ਦੇਖ ਸਕਦੇ ਹੋ। ਇਹ ਜਦੋਂ ਉਪਰਾਲੇ ਸਾਡੇ ਸਫਲ ਹੋਣਗੇ, ਫਿਰ ਅਸੀਂ ਕਿਉਂ ਨਹੀਂ ਵੱਧ ਚੜ੍ਹ ਕੇ ਹੋਰ ਸੇਵਾ ਕਰਾਂਗੇ?
ਇਹ ਸਾਰੀ ਸਾਹਿਬਜ਼ਾਦਿਆਂ ਦੀ ਕਿਰਪਾ ਜੀ।
ਕਿੰਨੇ ਸਾਲਾਂ ਤੋਂ ਫਿਰ ਇਹ ਲੰਗਰ ਜਿਹੜਾ ਚੱਲ
ਜਿਹੜਾ ਲੰਗਰ ਦਸਤਾਰਾਂ ਦਾ ਭੈਣੇ, ਲੰਗਰ ਦਸਤਾਰਾਂ ਦਾ ਸਾਡੇ ਇਹ 10 ਕੁ ਸਾਲ ਹੋ ਗਏ ਸੇਵਾ ਕਰਦੇ, ਇੱਥੋਂ ਹੀ ਸ਼ੁਰੂ ਕੀਤੀ ਸੀ ਸਾਹਿਬਜ਼ਾਦਿਆਂ ਦੀ ਕਿਰਪਾ ਦੇ ਨਾਲ, ਆਹੀ ਜਗ੍ਹਾ ਤੋਂ। ਅੱਜ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਮੁਹਿੰਮ ਸ਼ੁਰੂ ਹੋਈ ਸੀ, ਅੱਜ ਇਹ ਕਾਫਲਾ ਬਣ ਚੁੱਕਾ। ਸਵੇਰ ਦੇ ਜਿਵੇਂ ਇਹ ਭਰਾ ਆ, ਇਹ ਕਹਿੰਦਾ ਵੀ ਮੈਂ 3 ਸਾਲ ਤੋਂ ਪਹਿਲਾਂ ਪ੍ਰਣ, ਕੋਈ ਕਹਿੰਦਾ ਮੈਂ 5 ਸਾਲ ਪਹਿਲਾਂ। ਇੱਕ ਦਿਨ ਮੈਨੂੰ ਕਾਲ ਆਈ, ਮੋਹਾਲੀ ਦਾ ਬੰਦਾ, ਉਹ ਕਹਿੰਦਾ ਮੈਂ 6 ਸਾਲ ਪਹਿਲਾਂ ਭਾਜੀ ਪ੍ਰਣ ਕਰਕੇ ਗਿਆ ਸੀ। ਉਹਨੇ ਮੈਨੂੰ ਆਪਦੀ 6 ਸਾਲ ਵਾਲੀ ਪਹਿਲਾਂ ਫੋਟੋ ਵੀ ਭੇਜੀ ਤੇ ਦੂਜੀ ਵੀ ਭੇਜੀ। ਯਾਰ, ਕੋਈ ਆਪਦੀ ਮਾਂ ਪਿਓ ਦੀ ਨਹੀਂ ਮੰਨਦਾ, ਕੋਈ ਕਿਸੇ ਭੈਣ ਭਾਈ ਦੀ ਨਹੀਂ ਮੰਨਦਾ, ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੈਂ ਕਹਿੰਦਾ ਇਹ ਸਾਡੀ ਸੰਸਥਾ ਨੇ ਜਿਹੜਾ ਉਪਰਾਲਾ ਕੀਤਾ ਹੋਇਆ ਤੇ ਇਹ ਕਿੱਥੇ ਕਿੰਨੀ ਵੱਡੀ ਸੇਵਾ, ਇਹ ਬਹੁਤ ਵੱਡਾ ਡਿਸੀਜਨ ਹੁੰਦਾ ਜੀ ਇੱਕ ਆਪਣੀ ਲਾਈਫ ਨੂੰ ਚੇਂਜ ਕਰਨਾ, ਆਪਣਾ ਲਾਈਫ ਸਟਾਈਲ ਚੇਂਜ ਕਰਨਾ। ਹੁਣੀ ਇੱਕ 10 ਮਿੰਟ ਪਹਿਲਾਂ ਇੱਕ ਬੰਦੇ ਆ ਕੇ ਗਏ ਨੇ, ਉਹ ਕਹਿੰਦੇ ਵੀ ਮੈਂ I think Talwandi Sabo side ਤੋਂ ਸੀ, ਤੇ ਉਹ ਕਹਿੰਦਾ ਜੀ ਮੈਂ ਰਾਜਸਥਾਨ ਗਿਆ ਆਪਣਾ, ਹੁਣ ਮੈਂ ਸਾਬਤ ਸੂਰਤ ਹੋ ਗਿਆ ਬਿਲਕੁਲ, ਹਨਾ। ਤੇ ਕਹਿੰਦਾ ਵੀ ਮੈਂ ਰਾਜਸਥਾਨ ਗਿਆ, ਕਹਿੰਦਾ ਮੈਨੂੰ ਇੰਨਾ ਪ੍ਰਾਊਡ ਫੀਲ ਹੋਇਆ, ਲੋਕ ਮੇਰੇ ਕੋਲੇ ਆ ਫੋਟੋਆਂ ਕਰਾਉਣ ਮੇਰੇ ਨਾਲ। ਉਹ ਪ੍ਰੋਫੈਸ਼ਨਲੀ ਫੋਟੋਗ੍ਰਾਫਰ ਆ। ਤੇ ਕਹਿੰਦਾ ਵੀ ਮੈਨੂੰ ਐਡਾ ਕੁ ਮਾਣ ਮਹਿਸੂਸ ਹੋਇਆ। ਆ ਸਾਡੇ ਜਥੇਦਾਰ ਜੀ ਖੜੇ ਨੇ, ਉਹਨਾਂ ਦੀ ਵੀ ਦੇਖ ਲਓ ਵੀ ਪਹਿਲਾਂ ਵਾਲੀ ਤਸਵੀਰ ਤੇ ਹੁਣ ਵਾਲੀ ਤਸਵੀਰ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਵੀਰ ਇੱਥੇ ਮੌਜੂਦ ਵੀ ਨੇ, ਅੱਜ ਤਿਆਰ ਬਰ ਤਿਆਰ ਖਾਲਸਾ ਸਜੇ ਹੋਏ ਨੇ।
ਜੀ।
ਇਹ ਆ ਕਿਤੇ ਨਾ ਕਿਤੇ ਦਸਤਾਰਾਂ ਦੇ ਲੰਗਰ ਦਾ ਅਸਰ, ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਦਾ ਅਸਰ ਵੀ ਕਿੱਥੇ।
ਦੇਖੋ ਜੀ, ਇਹ ਕਿਰਪਾ ਸਾਰੀ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ ਆ। ਅਸੀਂ ਕੁਝ ਨਹੀਂ ਕਹਾਂਗੇ, ਅਸੀਂ ਸਿਰਫ ਸੰਗਤ ਦੇ ਚਰਨਾਂ ਦੀ ਧੂੜ ਆ। ਪਰ ਉਹਨਾਂ ਨੇ ਜੋ ਸਾਡੇ ਮਨ ਦੇ ਅੰਦਰ ਉਪਰਾਲਾ ਕਰਨ ਦਾ ਇੱਕ ਤੋਹੀਆ, ਇੱਕ ਸਾਡੇ ਮਨ ਦੇ ਵਿੱਚ ਚਾਅ ਪੈਦਾ ਕੀਤਾ ਸੀ ਨਾ, ਉਹ ਅਸੀਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਅਸੀਂ ਇਹ ਸਫਲ ਹੁੰਦਾ ਸਾਨੂੰ ਨਜ਼ਰ ਆ ਰਿਹਾ। ਲੰਗਰ ਹੋਰ ਵੀ ਬਹੁਤ ਲੱਗੇ ਨੇ।
ਮਿਲਣ ਚ ਟਾਈਮ ਲੱਗ ਰਿਹਾ ਵਾ 2-2 3।
ਬਿਲਕੁਲ, ਰਿਜ਼ਲਟ ਮਿਲਣ 'ਚ ਟਾਈਮ ਲੱਗ ਰਿਹਾ, ਪਰ ਆ ਪੋਜ਼ਿਟਿਵ ਆ ਰਿਹਾ।
ਪਹੁੰਚਦੇ ਨੇ ਜੀ, ਪਹੁੰਚਦੇ ਨੇ। ਤਕਰੀਬਨ ਜੇ 10 ਸਾਲ, ਜਿਵੇਂ ਅੱਜ ਲਾ ਲਓ ਵੀ 10 ਸਾਲ ਪਹਿਲਾਂ ਸੀਗਾ, ਉਦੋਂ ਸਮਝ ਲਓ ਵੀ 2-400 ਦਸਤਾਰ ਅਸੀਂ ਲੈ ਕੇ ਆਏ ਸੀ। ਠੀਕ ਆ, ਦਸਤਾਰ ਲੈ ਕੇ ਆਏ ਤੇ ਸਾਨੂੰ ਅਗਲੇ ਸਾਲ 20-50 ਬੰਦੇ ਮਿਲੇ। ਜਦੋਂ ਸਾਨੂੰ ਪਹਿਲੇ ਸਾਲ ਹੀ ਪੋਜ਼ਿਟਿਵ ਰਿਜ਼ਲਟ ਮਿਲ ਗਿਆ ਤਾਂ ਅਸੀਂ ਅੱਗੇ ਤੋਂ ਹੀ ਅੱਗੇ ਉਪਰਾਲਾ ਕਿਉਂ ਨਹੀਂ ਕਰਾਂਗੇ? 1000 ਮਗਰ ਮੈਂ ਤਾਂ ਕਹਿੰਦਾ 100 ਵੀ ਆ ਗਿਆ ਬਹੁਤ ਆ, 100 ਮਗਰ 10 ਵੀ ਆ ਗਏ ਬਹੁਤ ਨੇ। ਪਰ ਆ ਜਾਓ, ਵਾਪਸ ਆ ਜਾਓ, ਕਿਉਂਕਿ ਤੁਹਾਡੇ ਵੱਲ ਹੱਥ ਕਰਕੇ ਕਹਿ ਕੇ ਗਏ ਨੇ ਵੀ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜਬ ਜੀਵਤ ਕਈ ਹਜ਼ਾਰ। ਇਸ ਲਈ ਆਓ ਦਸਤਾਰਾਂ ਸਜਾਈਏ, ਕਲਗੀਧਰ ਦੇ ਧੀਆਂ ਪੁੱਤਰ ਕਹਾਈਏ। ਧੰਨਵਾਦ।
ਕਿੰਨੀਆਂ ਕੁ ਫਿਰ ਦਸਤਾਰਾਂ ਦੇ ਲੰਗਰ ਜਿਹੜੇ ਜੀ। ਬਿਲਕੁਲ, ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ, ਅਸੀਂ ਵੀ ਹਰ ਸਾਲ ਦੇਖਦੇ ਹਾਂ। ਵੀਰ ਜੀ, ਕਿਵੇਂ ਦਾ ਮਹਿਸੂਸ ਹੋ ਰਿਹਾ ਫਿਰ ਜਦੋਂ ਪ੍ਰਣ ਕਰਕੇ ਗਏ, ਅੱਜ ਵਾਕਿਆ ਹੀ ਉਹਨਾਂ ਛੋਟਾ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ ਮਿਲਣ ਦੀ ਜਿਹੜੀ ਸ਼ਮਤਾ ਰੱਖਦੇ ਹੋ, ਚਿਹਰਾ ਉਹੋ ਜਿਹਾ ਲੱਗਦਾ ਹੁਣ?
ਹਾਂਜੀ, ਬਹੁਤ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਵਧੀਆ ਲੱਗ ਰਿਹਾ ਜੀ।
ਕਦੋਂ ਪ੍ਰਣ ਕੀਤਾ ਸੀ?
ਹਾਂਜੀ, 2 ਸਾਲ ਹੋ ਗਏ ਜੀ। ਪਹਿਲਾਂ ਕੇਸ ਰੱਖੇ, ਹੁਣ ਇਸ ਵਾਰੀ ਹਾਂਜੀ ਦਾੜ੍ਹੀ ਪ੍ਰਕਾਸ਼ ਕੀਤੀ।
ਹਾਂਜੀ।
ਕੀ ਮਨ ਦੇ ਵਿੱਚ ਆਇਆ ਫਿਰ, ਇੰਨੇ ਟਾਈਮ ਤੱਕ ਕਟਿੰਗ ਕਰਾਉਂਦੇ ਸੀ, ਫਿਰ ਕੀ ਭਾਵਨਾ ਰੱਖ ਕੇ ਜਿਹੜਾ
ਬੜਾ ਮਨ ਨੂੰ ਹੋਇਆ ਵੀ ਕਿੱਥੇ ਗਲਤ ਰਸਤੇ ਤੇ ਚੱਲੇ ਹੋਏ ਆ ਜੀ, ਨਾਈਆਂ ਦੀ ਦੁਕਾਨਾਂ ਤੇ ਜਾਂਦੇ ਆ ਜੀ, ਗਲਤ ਗੱਲ ਹੀ ਹੈ ਜੀ।
ਕਾਰਨ ਕੀ ਹੈ ਇਹ ਜਿਹੜੀ ਨੌਜਵਾਨੀ ਦਾ ਭਟਕਣਾ?
ਬਸ ਵੇਖੋ ਵੇਖੀ ਹੈ ਜੀ ਇਸ ਚੀਜ਼ ਦਾ। ਹਾਂਜੀ, ਗਲਤੀ ਵੈਸੇ ਹੈ ਜੀ, ਸਮਾਂ ਜਿਵੇਂ ਦਾ ਚੱਲ ਰਿਹਾ। ਬਾਕੀ ਚਲੋ ਬਹੁਤ ਵਧੀਆ ਸੰਗਤ, ਬਹੁਤ ਵਧੀਆ ਉਤਸ਼ਾਹ ਹੈ, ਸੰਗਤ ਬੜੀ ਸ਼ਰਧਾ ਨਾਲ ਆਉਂਦੀ ਹੈ ਜੀ, ਵਧੀਆ ਗੱਲ ਹੈ ਜੀ। ਨਵੇਂ ਬੱਚੇ, ਹੁਣ ਬੱਚਾ ਮੇਰਾ ਬੇਟਾ ਆਇਆ ਜੀ ਨਾਲ।
ਅੱਛਾ ਜੀ, ਬੇਟਾ ਨਾਲ।
ਹਾਂਜੀ, ਉਹ ਕਹਿੰਦਾ ਦਸਤਾਰ ਬਣਾਉਣੀ ਹੈ, ਮੈਂ ਕਿਹਾ ਚਲੋ ਜ਼ਰੂਰ ਬਣਵਾ ਕੇ ਖੜੋ ਜੀ।
ਸੋ ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ, ਜਿੱਥੇ ਖੁਦ ਪ੍ਰਣ ਕਰਕੇ ਅੱਜ ਖਾਲਸਾ ਸਜੇ, ਉੱਥੇ ਦਸਤਾਰਾਂ ਵੀ ਨਾਲ ਸਜਾ ਰਹੇ ਹੋ?
ਸਭ ਤੋਂ ਪਹਿਲਾਂ ਮੈਂ ABP ਸਾਂਝਾ ਚੈਨਲ ਦੇ ਮਾਧਿਅਮ ਰਾਹੀਂ ਜਿੰਨੀਆਂ ਵੀ ਸਾਡੇ ਦਰਸ਼ਕ ਜਾਂ ਸਰੋਤੇ ਨੇ, ਸਰਬੱਤ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸੁਨੇਹਾ ਦੇਣਾ ਚਾਹੁੰਦੇ ਆ। ਕੋਈ ਸਮਾਂ ਸੀ ਜਦੋਂ 11 ਨਵੰਬਰ 1675 ਦਿੱਲੀ ਦੇ ਚਾਂਦਨੀ ਚੌਕ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਆ। ਬਾਬਾ ਜੀਵਨ ਸਿੰਘ, ਭਾਈ ਜੈਤਾ ਜੀ ਸੀਸ ਲੈ ਕੇ ਆਉਂਦੇ ਨੇ। ਸਾਹਿਬਜ਼ਾਦਾ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਕਲਗੀਧਰ ਪਾਤਸ਼ਾਹ। ਬਾਬਾ ਜੀਵਨ ਸਿੰਘ ਉਸ ਵੇਲੇ ਭਾਈ ਜੈਤਾ ਜੀ ਨੂੰ ਪੁੱਛਦੇ ਨੇ ਕਿ ਸਿੱਖਾ, ਜਦੋਂ ਇਹ ਖੂਨੀ ਤਲਵਾਰ ਵਗੀ, ਉਦੋਂ ਉੱਥੇ ਸਿੱਖ ਕਿੰਨੇ ਕੁ ਸੀ? ਕਿਸੇ ਸਿੱਖ ਨੇ ਇਸ ਅਨਿਆਈ ਵਰਤਾਈ ਤਲਵਾਰ ਦਾ ਵਿਰੋਧ ਕੀਤਾ? ਲੋਕ ਕਿੰਨੇ ਕੁ ਸੀ? ਭਾਈ ਜੈਤਾ ਜੀ ਨੇ ਗਲ 'ਚ ਪੱਲਾ ਪਾ ਕੇ ਆਖਿਆ ਸੀ, ਮੇਰੇ ਕੌਮ ਦੇ ਦਾਤਿਆ, ਲੋਕ ਬੜੇ ਸੀ, ਦੋ ਕੌਮਾਂ ਦੀ ਪਹਿਚਾਣ ਸੀ, ਹਿੰਦੂ ਤੇ ਮੁਸਲਮਾਨ ਕੌਮ ਦੀ ਪਹਿਚਾਣ ਸੀ, ਪਰ ਕੌਮ ਦੇ ਦਾਤੇ ਤੇਰੀ ਕੌਮ ਦੀ ਕੋਈ ਪਛਾਣ ਨਹੀਂ ਸੀ। ਮਹਾਰਾਜ ਜੀ ਨੇ ਜਦੋਂ ਇਹ ਗੱਲ ਕਹੀ ਕਿ ਤਮਾਸ਼ਬੀਨ ਲੋਕ ਬੜੇ ਸਨ, ਸਿੱਖ ਬੜੇ ਸਨ, ਪਰ ਮੈਂ ਕਿਵੇਂ ਪਛਾਣਦਾ ਕਿ ਸਿੱਖ ਕੌਣ ਹੈ, ਮੋਮਨ ਕੌਣ ਹੈ, ਮੁਸਲਮ ਕੌਣ ਹੈ, ਹਿੰਦੂ ਕੌਣ ਆ? ਮਹਾਰਾਜ ਜੀ ਫਿਰ ਨਾ ਵੀਰ ਰਸ ਦੇ ਵਿੱਚ ਆ ਗਏ। ਉਹਨਾਂ ਨੇ ਕਿਹਾ ਕਿ ਭਾਈ ਜੈਤਾ ਜੀ, ਇੱਕ ਦਿਨ ਐਸਾ ਆਵੇਗਾ, ਮੈਂ ਐਸਾ ਖਾਲਸਾ ਪੈਦਾ ਕਰੂੰ ਜਿਹੜਾ ਕਰੋੜਾਂ ਦੀ ਗਿਣਤੀ ਚੋਂ ਇੱਕ ਵੀ ਸਿੱਖ ਹੋਵੇ ਨਾ, ਕਰੋੜਾਂ ਦੀ ਗਿਣਤੀ ਚ, ਉਹਨੂੰ ਦੱਸਣ ਦੀ ਲੋੜ ਨਹੀਂ ਪੈਣੀ, ਆਪਣੇ ਆਪ ਪਹਿਚਾਣ ਹੋਊ, ਉਹਦੀ ਆਇਡੈਂਟੀਟੀ ਇਦਾਂ ਦੀ ਹੋਊ ਜਿਵੇਂ ਭੇਡਾਂ ਦੇ ਵਿੱਚ ਸਾਨ੍ਹੀ ਨੁੱਕਰਾ, ਖੋਤਿਆਂ ਦੇ ਵਿੱਚ ਘੋੜਾ ਨਜ਼ਰ ਆਉਂਦਾ, ਜਿੱਦਾਂ ਗਿਰਝਾਂ ਦੀ ਡਾਰ ਦੇ ਵਿੱਚ ਮੋਰ ਨਜ਼ਰ ਆਉਂਦਾ, ਜਿਵੇਂ ਬਗਲਿਆਂ ਦੀ ਡਾਰ 'ਚ ਹੰਸ ਵੱਖਰਾ ਨਜ਼ਰ ਆਉਂਦਾ। ਮੇਰਾ ਖਾਲਸਾ ਕਰੋੜਾਂ ਦੀ ਗਿਣਤੀ ਚੋਂ ਇੱਕ ਖਾਲਸਾ ਇੱਕ ਸਿਰ ਹੋਇਆ, ਉਹ ਵੱਖਰਾ ਨਜ਼ਰ ਆਊ। ਇੱਕ ਵੇਲਾ ਆਊ ਕਿ ਤੁਸੀਂ ਕਿਹਾ ਪਛਾਣ ਨਹੀਂ ਆਉਣੀ, ਮੈਂ ਐਸਾ ਖਾਲਸਾ ਪੈਦਾ ਕਰੂੰ। ਡੈਫੀਨੇਸ਼ਨ ਆਫ ਖਾਲਸਾ, ਸਿੱਖ ਦੀ ਪਰਿਭਾਸ਼ਾ, ਖਾਲਸੇ ਦੀ ਪਰਿਭਾਸ਼ਾ। ਮਹਾਰਾਜ ਜੀ ਨੇ ਉੱਥੇ ਬਚਨ ਕੀਤਾ ਸੀ, ਐਸਾ ਖਾਲਸਾ ਪੈਦਾ ਕਰੂੰ ਜਿਹਦੀ ਕਹਿਣੀ ਕਰਨੀ ਇੱਕ ਹੋਊ, ਫੌਲਾਦੀ ਉਹਦੀ ਹਿੱਕ ਹੋਊ, ਉਹਦੇ ਮੂੰਹ ਤੇ ਦਾੜ੍ਹੀ ਮੁੱਛ ਹੋਊ, ਟੱਕਰੇਗਾ ਬਾਗੜ ਬਿੱਲਿਆਂ ਨੂੰ, ਸੋਧੇਗਾ ਕੱਚੇ ਪਿੱਲਿਆਂ ਨੂੰ, ਤੱਕ ਸ਼ੇਰ ਰਹੂ ਨਾ ਭੇਡ ਕੋਈ, ਵਰਤੂਗੀ ਅਨੋਖੀ ਖੇਡ ਕੋਈ। ਮੇਰਾ ਖਾਲਸਾ ਜਿੱਥੇ ਡਟ ਜੇਗਾ, ਉਹ ਪੁਰਜਾ ਪੁਰਜਾ ਕੱਟ ਜੇਗਾ, ਵਿੱਚ ਜੱਗ ਦੇ ਨਾਮ ਨੂੰ ਖੱਟ ਜੇਗਾ। ਅੱਜ ਉਹ ਮੇਲੇ ਲੱਗਦੇ ਨੇ।
ਫਿਰ ਵਿਸਾਖੀ ਆਈ 1699 ਦੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਕੇਸਗੜ੍ਹ ਸਤਲੁਜ ਦੇ ਕੰਢੇ 'ਚ ਖੜ੍ਹ ਕੇ ਮਹਾਰਾਜ ਜੀ ਨੇ ਬਚਨ ਕੀਤਾ ਸੀ, ਭਾਈ ਜੈਤਿਆ, ਅੱਜ ਉਹ ਵੇਲਾ ਆ ਗਿਆ, ਅੱਜ ਉਹ ਵੇਲਾ ਆ ਗਿਆ, ਮੈਂ 84,000 ਦੇ ਭਰੇ ਇਕੱਠ ਵਿੱਚੋਂ ਖਾਲਸਾ ਪੈਦਾ ਕਰਨਾ। ਯਾਦ ਰੱਖੋ, ਆਓ ਸਾਹਮਣੇ ਸਤਲੁਜ ਵਗਦਾ, ਆਓ ਸਤਲੁਜ ਦੇ ਪਾਣੀ 'ਚ ਪਾ ਕੇ ਪਤਾਸੇ ਨਾ ਮੋਇਆਂ ਦੇ ਮੂੰਹ ਤੇ ਲਿਆਉਣੇ ਹਾਸੇ। ਜੋ ਕੰਮ ਕਲਮ ਤੋਂ ਰਹਿ ਗਏ ਅਧੂਰੇ, ਮੈਂ ਚਾਹੁੰਦਾ ਕਰਨੇ ਤਲਵਾਰ ਨਾਲ ਪੂਰੇ। ਮੈਂ ਰਾਣਾ ਰੰਕ ਪੈਰਾਂ 'ਚ ਪੈਣਾ ਵਰਤਾਵਾਂ, ਮੈਂ ਤੱਕੜੀ ਵਾਲੇ ਹੱਥਾਂ ਵਿੱਚ ਤੇਗਾਂ ਫੜਾਵਾਂ, ਮੈਂ ਕਬਰਾਂ 'ਚੋਂ ਮੁਰਦੇ ਜਗਾਉਣੇ ਸੁੱਤੇ, ਮੈਂ ਕਿਸ਼ਤੀ ਨੂੰ ਚਾਉਂ ਤੂਫਾਨਾਂ ਦੇ ਉੱਤੇ। ਨਾ ਬੰਦੇ ਨੂੰ ਬੰਦਾ ਕੋਈ ਜੇਲ੍ਹਾਂ 'ਚ ਤਾੜੇ, ਮੈਂ ਭੂਰੀ 'ਚ ਬਦਲਾਂਗਾ ਹਉਕੇ ਤੇ ਹਾੜੇ। ਮੈਂ ਨਵੀਂ ਰਾਜ ਬਣਤ ਦਾ ਖਿੱਚਣਾ ਖਾਕਾ, ਮੈਂ ਆਇਆ ਬਣ ਕੇ ਤੇ ਭਾਰਤ ਦਾ ਰਾਕਾ। ਪਾ ਛੱਪਰਾਂ ਛਾਉਣੀ ਬਣਾਉਣੀ ਹੈ ਦੁਨੀਆ, ਮੈਂ ਗਰੀਬਾਂ ਦੇ ਸੁੱਖ ਲਈ ਵਸਾਉਣੀ ਹੈ ਦੁਨੀਆ। ਮੈਂ ਭਾਰਤ ਦੇ ਬੱਚਿਆਂ ਤੋਂ ਆ ਬੱਚਿਆਂ ਨੂੰ ਵਾਰੂੰ, ਮੈਂ ਡੁੱਬਦੇ ਮਲਾਹਾਂ ਦੇ ਬੇੜੇ ਨੂੰ ਤਾਰੂੰ, ਮੈਂ ਬੁਲਬੁਲ ਨੂੰ ਪਿੰਜਰੇ ਪੈਣ ਨਹੀਂ ਦੇਣਾ, ਮੈਂ ਸ਼ਰ੍ਹਾ ਦੇ ਸ਼ਿਕਾਰੀ ਨੂੰ ਰਹਿਣ ਨਹੀਂ ਦੇਣਾ। ਮੈਂ ਹਿੱਕ ਚੋਂ ਭਖਵਾਵਾਂਗਾ ਸ਼ੋਲੇ ਸ਼ਰਾਰੇ, ਮੈਂ ਤੀਰਾਂ ਨਾਲ ਤੋਰਾਂਗਾ ਅੰਬਰ ਦੇ ਤਾਰੇ। ਮੇਰੇ ਬਾਗੀਂ ਖਿੜਨੇ ਫੁੱਲ ਫੁਲਾਦੀ, ਆਪੇ ਪੈਰ ਚੁੰਮੇਗੀ ਹੂਰ ਆਜ਼ਾਦੀ। ਆ ਸਾਰੀ ਦੁਨੀਆ ਹੋਈ ਏ ਪਿਆਰ ਚੋਂ ਪੈਦਾ, ਮੈਂ ਕਰੂੰਗਾ ਖਾਲਸਾ ਤਲਵਾਰ ਚੋਂ ਪੈਦਾ। ਤਲਵਾਰ ਚੋਂ ਪੈਦਾ ਹੋਇਆ ਖਾਲਸਾ ਅੱਜ ਇੱਥੇ ਆਪਣੇ ਮਹਾਨ ਸ਼ਹੀਦਾਂ ਦੇ ਚਰਨਾਂ ਵਿੱਚ ਨਤਮਸਤਕ ਹੋਣ ਵਾਸਤੇ ਆਇਆ। ਔਰ ਉਹਦੇ ਨਾਲ ਹੀ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਸ਼ਹੀਦ ਬਾਬਾ ਫਤਿਹ ਸਿੰਘ, ਧੰਨ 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 ਮਾਤਾ ਗੁਜਰੀ ਜੀ, ਦੁਨੀਆ ਦੀ, ਸੰਸਾਰ ਦੀ ਪਹਿਲੀ ਰਾਜਸੀ ਮਾਂ ਕੈਦੀ ਮਾਤਾ ਗੁਜਰੀ ਜੀ ਦੀ ਵੱਡੀ ਕਿਰਪਾ ਹੋਈ, ਸਾਹਿਬਜ਼ਾਦਿਆਂ ਦੀ ਵੱਡੀ ਕਿਰਪਾ ਹੋਈ ਕਿ ਵਿਰਸਾ ਸੰਭਾਲ ਸਰਦਾਰੀ ਲਹਿਰ ਮੇਰਾ ਛੋਟਾ ਵੀਰ ਡਾਕਟਰ ਮਨਦੀਪ ਸਿੰਘ ਖੁਰਦ ਆਪਣੀ ਸਮੁੱਚੀ ਟੀਮ ਨੂੰ ਨਾਲ ਲੈ ਕੇ ਆ 2014 ਦੇ ਵਿੱਚ ਪਹਿਲੀ ਵਾਰ ਇੱਥੋਂ ਆਰੰਭ ਕੀਤਾ ਸੀ ਇਹ ਲੰਗਰ ਦਸਤਾਰਾਂ ਦਾ। ਦੁਨੀਆ ਦੇ ਕੋਨੇ-ਕੋਨੇ ਤੇ ਜਿਵੇਂ ਜਿਵੇਂ ਮੌਸਮ ਆਉਂਦਾ, ਗਰਮੀ ਦਾ ਮੌਸਮ ਆਉਂਦਾ ਤਾਂ ਗਰਮੀ ਦੇ ਕੱਪੜੇ ਲੱਗਦੇ ਆ ਕਿ 500 ਵਾਲੇ ਤਿੰਨ ਸੂਟ ਲੈ ਜਾਓ 500 ਚ, ਸੇਲਾਂ ਲੱਗਦੀਆਂ। ਦੁਨੀਆ ਵਿੱਚ, ਵਰਲਡ ਵਿੱਚ, ਵਰਲਡ ਵਾਈਡ ਅੱਜ ਤੱਕ ਨਾ ਦਸਤਾਰ ਦੀ ਕਦੇ ਸੇਲ ਲੱਗੀ ਆ, ਨਾ ਦਸਤਾਰ ਦੀ ਸੇਲ ਕਦੇ ਲੱਗੇਗੀ। ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਕਲਗੀਧਰ ਪਾਤਸ਼ਾਹ, 10 ਗੁਰੂ ਸਾਹਿਬਾਨ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਸਦਕਾ ਸ਼ਹੀਦ ਸਿੰਘ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਦੀ ਮਹਾਨ ਮਹਾਨ ਅਪਾਰ ਕਿਰਪਾ ਸਦਕਾ ਇਹ ਲੰਗਰ ਇੱਦਾਂ ਵਰਲਡ ਵਾਈਡ ਲੱਗਦੇ ਰਹਿਣਗੇ। ਸਾਨੂੰ ਸ਼ਹੀਦ ਸਿੰਘਾਂ ਦੇ ਪਾਵਨ ਚਰਨਾਂ 'ਚ ਨਤਮਸਤਕ ਹੁੰਦਿਆਂ ਬੜਾ ਮਾਣ ਮਹਿਸੂਸ ਹੁੰਦਾ ਔਰ ਸਾਨੂੰ ਪੂਰਨ ਭਰੋਸਾ ਹੈ ਕਿ ਸਾਡੀ ਇਹ ਮੁਹਿੰਮ ਹੈ, ਇਹ ਕਾਫਲੇ ਦਾ ਰੂਪ ਬਣ ਗਈ। ਇਹ ਕਾਫਲਾ ਬਣਦੇ ਬਣਦੇ ਇੱਕ ਦਿਨ ਪ੍ਰਚੰਡ ਜਵਾਲਾ ਬਣੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਪਹਿਲੀ ਵਾਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ ਹੋ, ਕਿਵੇਂ ਦਾ ਮਹਿਸੂਸ ਹੋਇਆ?
ਬਹੁਤ ਵਧੀਆ ਲੱਗ ਰਿਹਾ ਜੀ।
ਇੰਨੇ ਸਾਲਾਂ ਚੋਂ ਕਿਉਂ ਨਹੀਂ ਪਹਿਲਾਂ ਜਿਹੜਾ
ਬਸ ਜਦੋਂ ਬੁਲਾਵਾ ਆਣਾ ਤਾਂ ਪਹਿਲੇ ਵੀ ਆਈਦਾ, ਮਤਲਬ ਸੋਚਿਆ ਸੀ ਕਿ ਮੈਂ ਕਿਹਾ ਜਲੰਧਰ ਤੋਂ ਜੀ।
ਕਿੱਥੋਂ ਦੇ ਰਹਿਣ ਵਾਲੇ? ਤੇ ਜਲੰਧਰ ਤੋਂ ਤਾਂ ਬਹੁਤ ਨੇੜੇ ਹੀ ਹੈਗਾ ਫਤਿਹਗੜ੍ਹ ਸਾਹਿਬ।
ਹਾਂਜੀ, ਹਾਂਜੀ, ਪਰ ਕਦੇ ਸੋਚ
ਕਦੇ ਸਬੱਬ ਹੀ ਨਹੀਂ ਬਣਿਆ ਜਾਂ ਮੌਕਾ ਮਿਲਿਆ ਹੀ ਨਹੀਂ ਇੱਧਰ?
ਮਿਲਿਆ ਹੀ ਮੌਕਾ ਕਦੀ, ਜਦੋਂ ਮੌਕਾ ਮਿਲ ਗਿਆ, ਅਸੀਂ ਆ ਗਏ।
ਲੰਘ ਤੇ ਜਾਂਦੇ ਹੋਵੋਗੇ ਇੱਥੋਂ ਦੀ?
ਹਾਂਜੀ, ਹਾਂਜੀ, ਮਤਲਬ ਕਦੀ ਤੇ ਗੌਰ ਨਹੀਂ ਕੀਤਾ ਜੀ, ਮਤਲਬ
ਤੇ ਜਦੋਂ ਇਸ ਵਾਰ ਸੋਚਿਆ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਨੂੰ ਸਿਜਦਾ ਕਰਨ ਜਾਣਾ, ਤੇ ਮਨ ਦੇ ਵਿੱਚ ਕਿਵੇਂ ਦਾ ਚਾਅ ਸੀ, ਕਿਵੇਂ ਫਿਰ ਇਸ ਧਰਤੀ ਨੂੰ ਸਿਜਦਾ ਕਰਨ?
ਨਹੀਂ, ਬਸ ਬਹੁਤ ਵਧੀਆ ਲੱਗਾ ਜੀ, ਮਤਲਬ ਪੂਰਾ ਮਤਲਬ ਕਾਫੀ ਸੰਗਤ ਆਈ ਹੈ ਜੀ ਆਪਣੇ, ਨਹੀਂ ਮਤਲਬ ਕਾਫੀ ਮਤਲਬ ਆਪਣੇ ਹਰ ਜ਼ਿਲ੍ਹੇ ਤੋਂ, ਮਤਲਬ ਪੰਜਾਬ ਤੋਂ, ਬਹੁਤ ਵਧੀਆ ਹੀ ਲੱਗ ਰਿਹਾ ਜੀ। ਬਾਕੀ ਬਹੁਤ ਜ਼ਿਆਦਾ ਮਾਨਤਾ ਵਾ ਮਤਲਬ ਕਾਫੀ।
ਅੱਜ ਪਹਿਲੇ ਦਿਨ ਆਏ ਹੋ ਤੇ ਪ੍ਰਣ ਕੀਤਾ ਕਿ ਕੇਸ ਕਤਲ ਨਹੀਂ ਕਰਵਾਵਾਂਗਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਜੀ, ਕਦੇ ਨਹੀਂ ਕਰਾਉਣਾ। ਮੈਂ ਆਪ ਕਹਿੰਦਾ ਚਲੋ ਵਧੀਆ ਮੈਂ ਬਣਾ ਇਨਸਾਨ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਿਸ਼ੀ ਹੈ ਜੀ। ਜੀ।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ, ਮਤਲਬ ਕਿਹੜੀ ਫੈਮਿਲੀ ਨੂੰ ਬਿਲੋਂਗ ਕਰਦੇ ਹੋ?
ਹਾਂਜੀ।
ਰਿਸ਼ੀ ਨਾਮ ਵੈਸੇ ਸਿੱਖ ਫੈਮਿਲੀ ਚੋਂ ਆਇਆ ਜਾਂ?
ਨਹੀਂ ਨਹੀਂ ਸਰ, ਮੈਂ ਮਹਿਰਾ ਜੀ।
ਅੱਛਾ ਜੀ, ਹਿੰਦੂ ਫੈਮਿਲੀ ਚੋਂ ਹੈ।
ਜੀ। ਜੀ ਜੀ।
ਪਰ ਫਿਰ ਵੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਨੂੰ ਸਿਜਦਾ ਕਰਦਿਆਂ ਹੋਇਆਂ ਪ੍ਰਣ ਕਰਨੇ ਨੇ। ਵੀਰ ਜੀ, ਦੇਖਿਆ ਜਾਵੇ ਦਸਤਾਰਾਂ ਸਜਾ ਕੇ ਆਉਂਦੇ ਨੇ, ਪਰਨੇ ਬੰਨੇ ਹੁੰਦੇ ਨੇ, ਕਈ ਪਤਿਤ ਹੋਏ ਸਿੱਖ ਹੁੰਦੇ ਨੇ। ਕਾਰਨ ਕੀ ਮੰਨਦੇ ਹੋ, ਭਟਕਣਾ ਇਹ ਕਿਉਂ ਜਿਹੜੀ ਨੌਜਵਾਨਾਂ 'ਚ ਦਿਖਦੀ ਹੈ? ਅੱਗੇ ਆ।
ਜ਼ਿਆਦਾ ਨਾ ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਕੁਝ ਜ਼ਿਆਦਾ ਹੋ ਜਾਂਦਾ ਤਾਂ ਉਹਦਾ ਕੋਈ ਜ਼ਿਆਦਾ ਅਸਰ ਘੱਟ ਹੋਊ ਜਾਂ ਵੱਧ ਹੋਊ। ਇੱਕ ਜਦੋਂ ਪਿੱਛੇ ਜੇ ਮੁਹਿੰਮ ਚੱਲੀ ਸੀ ਤਕਰੀਬਨ ਅੱਜ ਤੋਂ 20 ਸਾਲ ਪਹਿਲਾਂ, ਇੱਕ ਮਤਲਬ ਕਿ ਸਿਰਾਂ ਤੋਂ ਵਾਲ ਤੇ ਦਸਤਾਰਾਂ ਗਾਇਬ ਹੋ ਗਈਆਂ ਜੀ ਅੱਜ ਤੋਂ 20 ਸਾਲ ਪਹਿਲਾਂ।
ਜੀ।
ਉਹਦਾ ਕਾਰਨ ਸੀ ਵੀ ਇੱਥੋਂ ਮੂਵ ਹੋਣ ਲੱਗੇ ਸੀਗੇ ਪੱਛਮੀ ਫੋਰਨ, ਉੱਥੇ ਜਾ ਕੇ ਕੰਮ ਨਹੀਂ ਮਿਲਣਾ, ਕਟਿੰਗ। ਇੱਥੇ ਫਿਲਮੀ ਐਕਟਰ, ਗਾਉਣ ਵਾਲੇ, ਸੋਸ਼ਲ ਮੀਡੀਆ ਉਹਨੂੰ ਫੋਲੋ ਕਰਦੇ ਨੇ।
ਸੋਸ਼ਲ ਮੀਡੀਆ, ਬਿਲਕੁਲ
ਫੋਲੋ ਕਰਦੇ ਨਹੀਂ ਗੁਰੂ ਗੋਬਿੰਦ ਸਿੰਘ ਜੀ ਦੀ ਫਿਲਾਸਫੀ ਨੂੰ, ਫੋਲੋ ਕਰਦੇ ਨਹੀਂ ਸਾਹਿਬਜ਼ਾਦਿਆਂ ਨੂੰ, ਫੋਲੋ ਕਰਦੇ ਨਹੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪੂਰੇ ਫਲਸਫੇ ਨੂੰ। ਜੇਕਰ ਅਸੀਂ ਸਾਡੇ ਰੋਲ ਮਾਡਲ ਹੀ ਸਾਡੇ ਗੁਰੂ ਸਾਹਿਬਾਨਾਂ ਨੂੰ ਮੰਨਾਂਗੇ ਜਾਂ ਅਸੀਂ ਸਾਡੇ ਰੋਲ ਮਾਡਲ ਸਾਡੇ ਸਿੰਘਾਂ ਸ਼ਹੀਦਾਂ ਨੂੰ ਮੰਨਾਂਗੇ, ਸਾਨੂੰ ਤਾਂ ਅਸੀਂ ਅੱਖ ਪੱਟ ਕੇ ਦੇਖਣਾ ਤਾਂ ਦੂਰ, ਅਸੀਂ ਅੱਖ ਫੇਰ ਕੇ ਵੀ ਨਹੀਂ ਦੇਖਦੇ ਉਹਨਾਂ ਨੂੰ। ਸਾਡਾ ਇਤਿਹਾਸ ਬੜਾ ਅਮੀਰ ਹੈ, ਜੇਕਰ ਤੁਸੀਂ ਵਿਚਾਰੋਗੇ ਪਤਾ ਤੁਹਾਨੂੰ ਫਿਰ ਲੱਗਣਾ। ਇਸ ਲਈ ਮੁਹਿੰਮ ਜਿਹੜੀ ਇਹ ਸਾਨੂੰ ਤੋਰਨ ਦੀ ਲੋੜ ਪਈ ਹੈ। ਮੈਨੂੰ ਇਹ ਦੱਸੋ ਵੀ ਕਦੀ ਕਿਸੇ ਨੂੰ ਡੰਗਰ ਨੂੰ ਕਹਿਣਾ ਪੈਂਦਾ ਡੰਗਰ ਬਣ ਜਾਓ? ਹੈਂ ਯਾਰ, ਸਰਦਾਰਾਂ ਦੇ ਮੁੰਡਿਆਂ, ਜੇ ਗੁਰੂ ਸਾਹਿਬ ਨੇ ਐਡੀ ਵੱਡੀ ਬਖਸ਼ਿਸ਼ ਕੀਤੀ ਹੈ ਤੁਹਾਡੇ ਤੇ, ਤੇ ਸਾਡਾ ਜਿਹੜੀ ਅਸੀਂ ਸਰਦਾਰੀ ਹੈ ਉਹ ਸਿੰਘ ਨਾਮ ਸ਼ੇਰ ਦਾ ਹੈ, ਸ਼ੇਰ ਨੂੰ ਸ਼ੇਰ ਬਣਾਇਆ, ਸਾਡੀ ਪਹਿਚਾਣ ਵੱਖਰੀ ਬਣਾਈ ਆ। ਲੱਖਾਂ ਕਰੋੜਾਂ ਚੋਂ ਖੜਾ ਇੱਕ ਦਸਤਾਰ ਵਾਲਾ ਵੱਖਰਾ ਦਿਖ ਜਾਂਦਾ। ਮੈਂ ਫੋਰਨ ਜਾਣਾ, ਤੁਸੀਂ ਲਗਭਗ ਦੇਖਦੇ ਰਹਿੰਦੇ ਹੋ, ਉੱਥੇ ਸ਼ੇਖਾਂ ਦੇ ਵਿੱਚ ਜਾਈਦਾ, ਉੱਥੇ ਅੰਗਰੇਜ਼ਾਂ ਦੇ ਵਿੱਚ ਜਾਈਦਾ। ਹੁਣ ਸਾਰੇ ਅੰਗਰੇਜ਼ ਕਿਤੇ ਸਾਬਤ ਸੂਰਤ ਨੇ? ਬਿਲਕੁਲ, ਹੈ ਨਾ। ਚਾਈਨੀਜ਼ ਜੇ ਦੇਖੀ ਤਾਂ ਮੈਂ ਕਹਿੰਦਾ ਭੱਜ ਭੱਜ ਲੋਕ ਆਉਂਦੇ ਨੇ, ਜੱਫੀਆਂ ਪਾਉਂਦੇ ਨੇ, ਫੋਟੋਆਂ ਕਰਾਉਂਦੇ ਨੇ, ਹੈਂ, ਸਾਡੀ ਦਸਤਾਰ ਨੂੰ ਕਿਸ ਕਰਦੇ ਨੇ, ਟੱਚ ਕਰਦੇ ਨੇ, ਵੀ ਸਾਡੇ ਲਈ ਕਿੱਡੇ ਮਾਣ ਵਾਲੀ ਗੱਲ ਹੈ।
ਸਰਦਾਰਾਂ ਨਾਲ
ਆਹ ਭਰਾ ਆਇਆ ਹਿੰਦੂ ਫੈਮਿਲੀ ਤੋਂ, ਅਸੀਂ ਸਭ ਤੋਂ ਵੱਧ ਇਹਦਾ ਸਤਿਕਾਰ ਕਰਦੇ ਹਾਂ। ਮੈਂ ਕਹਿੰਦਾ ਇਹ ਸਾਡਾ ਉਪਰਾਲਾ ਚਾਹੇ ਅੱਜ ਪਹਿਲਾ ਦਿਨ ਸੀ ਸ਼ਹੀਦੀ ਸਭਾ ਦਾ, ਮੈਂ ਕਹਿੰਦਾ ਸਫਲ ਹੋਇਆ।
ਮੈਂ ਇਹਦੀ ਚੜ੍ਹਦੀ ਕਲਾ ਦੇ ਲਈ ਇਹਦਾ ਉਪਰਾਲਾ, ਬਿਲਕੁਲ ਹਰਿਆਣੇ ਦੇ ਤਾਊ ਬੈਠੇ ਨੇ, ਉਹਨਾਂ ਨੂੰ ਪੈਰਾਲਾਈਜ਼ ਹੋ, ਕਹਿੰਦੇ ਮੈਂ ਅੱਜ ਤੋਂ ਬਾਅਦ ਇੱਥੇ ਬਿਲਕੁਲ ਵੀ ਸਾਬਤ ਸੂਰਤ ਹੋ ਕੇ ਜਾਊਂ ਤੇ ਮੁੜ ਕੇ ਕਦੀ ਜ਼ਿੰਦਗੀ 'ਚ ਦਸਤਾਰ ਨਹੀਂ ਲਾਊਂਗਾ। ਕਿੱਡੀ ਵੱਡੀ ਗੱਲ ਹੈ, ਦੋਹਾਂ ਦੀ ਚੜ੍ਹਦੀ ਕਲਾ ਲਈ ਮੈਂ ਖੁਦ ਜੈਕਾਰਾ ਲਾਊਂਗਾ। ਬੋਲੇ ਸੋ ਨਿਹਾਲ। ਸਭ ਤੋਂ ਵੱਡੀ ਗੱਲ, ਸਭ ਤੋਂ ਵੱਡੀ ਗੱਲ, ਇਹ ਸਾਡੇ ਭਰਾ ਅੱਜ ਤੋਂ 2-3 ਸਾਲ ਪਹਿਲਾਂ ਜਦੋਂ ਇਹਨਾਂ ਦੀ ਇੱਥੇ ਅਰਦਾਸ ਹੋਈ, ਇੱਥੇ ਅਰਦਾਸ ਹੋਈ ਜਦੋਂ, ਤਾਂ ਇਹ ਭਰਾ ਤੇ ਦੋ ਤਿੰਨ ਕੇਸ ਵੀ ਸੀ।
ਜੀ। ਜੀ।
ਤੇ ਦੋ ਤਿੰਨ ਜਦੋਂ ਕੇਸ ਵੀ ਸੀ ਤੇ ਇਹਨੇ ਇੱਥੇ ਆ ਕੇ ਪ੍ਰਣ ਕਰਤਾ ਵੀ ਅੱਜ ਤੋਂ ਬਾਅਦ ਮਹਾਰਾਜ ਮੈਂ ਨਹੀਂ ਹੋਊਗਾ, ਦਾੜ੍ਹੀ ਕੇਸ ਕਤਲ ਨਹੀਂ ਕਰਾਊਂਗਾ। ਅਸੀਂ ਵੀ ਅਰਦਾਸ ਕੀਤੀ, ਭਰਾ ਨੇ ਅਰਦਾਸ ਕਰਕੇ ਗਏ ਤੇ ਉਹ ਦੋ ਤਿੰਨ ਕੇਸਾਂ ਦੇ ਵਿੱਚੋਂ ਵੀ ਬਰੀ ਹੋਇਆ। ਦੇਖੋ ਸਾਹਿਬਜ਼ਾਦਿਆਂ ਦੀ ਕਿਰਪਾ, ਤੇ ਅੱਜ ਸਾਬਤ ਸੂਰਤ ਵੀ ਆ, ਈਵਨ ਕਿ ਇਹ ਭਰਾ ਸਾਡਾ ਅੰਮ੍ਰਿਤਧਾਰੀ ਹੋ ਚੁੱਕਿਆ। ਤੁਸੀਂ ਮੈਨੂੰ ਇਹ ਦੱਸੋ ਵੀ ਇਹ ਮੁਹਿੰਮ ਇੱਕ ਤਾਂ ਹੁੰਦੀ ਹੈ ਜੀ ਫਾਰਮੈਲਟੀਆਂ, ਇੱਕ ਹੁੰਦੀਆਂ ਨੇ ਸਿਰਫ ਫੋਟੋਗ੍ਰਾਫੀ, ਇੱਕ ਹੁੰਦੀ ਆ ਸਿਰਫ ਸ਼ੋਸ਼ੇਬਾਜ਼ੀ, ਪਰ ਇਹ ਦਿਲੋਂ ਆ ਜੀ, ਇਹ ਉਹਨਾਂ ਦੀ ਕਿਰਪਾ ਨਾਲ।
ਜੀ।
ਜੇਕਰ ਉਹਨਾਂ ਦੀ ਕਿਰਪਾ ਨਾ ਹੁੰਦੀ ਤਾਂ ਅਸੀਂ ਹੋ ਸਕਦਾ ਇੱਥੇ ਖੜ੍ਹੇ ਨਾ ਹੁੰਦੇ, ਹੋ ਸਕਦਾ ਤੁਸੀਂ ਸਾਡੀ ਇੰਟਰਵਿਊ ਨਾ ਲੈਂਦੇ, ਹੋ ਸਕਦਾ ਇਹ ਉਪਰਾਲਾ ਨਾ ਹੁੰਦਾ, ਹੋ ਸਕਦਾ ਇਹ ਵੀਰ ਪੰਜ ਚਾਰ ਕੇਸਾਂ 'ਚ ਹੋਰ ਫਸਿਆ ਹੁੰਦਾ।
ਠੀਕ ਹੈ।
ਉਮਰ ਕੈਦ ਕੱਟਦਾ ਹੁੰਦਾ ਸੀ।
ਜੀ।
ਕਿਉਂਕਿ ਬਹੁਤ ਗਲਤ ਹੈ ਜੀ ਲਾਈਫ ਲੱਗੇ ਸੀ ਬਤੀਤ ਕਰਨਾ, ਕਿਉਂਕਿ ਮੈਂ ਇੱਥੇ 11 ਸਾਲ ਤੋਂ ਲਗਾਤਾਰ ਆ ਰਿਹਾ ਤੇ ਮਤਲਬ ਜਦੋਂ ਮੈਂ ਇੱਥੇ 2022 ਚ ਆਇਆ ਤਾਂ ਮਤਲਬ ਮੇਰੇ ਕੇਸ ਸੀਗੇ ਕਟਾਏ ਹੋਏ, ਜਮਾ ਨਾਈ ਦੀ ਦੁਕਾਨ ਚੋਂ ਕੇਸ ਕਟਾ ਕੇ ਆਇਆ, ਦਾੜ੍ਹੀ ਦੂੜੀ ਇੱਥੇ ਕਰਾ ਕੇ ਆਇਆ।
ਜੀ।
ਹਾਂਜੀ, ਤੇ ਇੱਥੇ ਆ ਕੇ ਨਾ ਜਦੋਂ ਮੈਂ ਮਤਲਬ ਇੱਥੇ ਲੰਘ ਮੱਥਾ ਟੇਕ ਕੇ ਜਦੋਂ ਲੰਘ ਰਹੇ, ਮੈਂ ਮੇਰੇ ਨਾਲ ਦੇ ਨੂੰ ਕਿਹਾ, ਯਾਰ ਮਹਾਂ ਪੱਗ ਨਾ ਬੰਨ੍ਹਾ ਲਈਏ। ਉਹ ਕਹਿੰਦਾ ਚੱਲ ਦੇਖ ਲੈ। ਜਦੋਂ ਮੈਂ ਆਇਆ ਇੱਥੇ ਆਪਣਾ ਬਾਈ ਜੀ ਕਹਿੰਦੇ ਵੀ ਉਹਨੂੰ ਬੰਨਾਂਗੇ ਕਿਹੜਾ ਵੀ ਕਤਲ ਦਾੜ੍ਹੀ ਕੇਸ ਨਹੀਂ ਕਰਾਊਗਾ। ਤਾਂ ਮੈਂ ਇੱਥੇ ਪ੍ਰਣ ਕੀਤਾ ਠੰਡੇ ਬੁਰਜ ਮਾਤਾ ਗੁਜਰੀ ਸਾਹਿਬ ਦੇ ਉਧਰ ਕਰਕੇ ਤੇ ਵੀ ਮਾਤਾ ਜੀ ਮੇਰੇ ਸਾਹਿਬਜ਼ਾਦਿਆਂ ਹੋ ਤੇ ਮਤਲਬ ਮੈਂ ਸਿੱਖ ਬਿਲੋਂਗ ਕਰਦਾ ਜੀ, ਮੰਮੀ ਡੈਡੀ ਸਿੱਖ ਸੀ ਨਾ। ਮੈਂ ਇੱਥੇ ਆ ਕੇ ਕਿਹਾ ਵੀ ਮੇਰੇ ਦੋ ਕੇਸ ਚੱਲ ਰਹੇ ਨੇ, ਮੈਂ ਉਹਨਾਂ ਚੋਂ ਬਰੀ ਹੋ ਜਾਂ ਤੇ ਮੈਂ ਤਾਂ ਆਪਣਾ ਅਗਲੇ ਸਾਲ ਵੀ ਤੁਹਾਡੇ ਦਰ ਤੇ ਅੰਮ੍ਰਿਤ ਛਕ ਕੇ ਆਊਂਗਾ। ਤੇ ਮੈਂ 11ਵੇਂ ਮਹੀਨੇ 'ਚ ਇੱਕ ਮੇਰਾ ਕੇਸ 10ਵੇਂ ਮਹੀਨੇ 'ਚ ਬਰੀ ਹੋਇਆ ਜੀ, ਇੱਕ 11ਵੇਂ ਮਹੀਨੇ 'ਚ ਬਰੀ ਹੋਇਆ। ਦੇਖੋ ਕਿੱਡੀ ਕਿਰਪਾ ਹੋਈ। ਤੇ ਉਦੋਂ ਬਾਅਦ 12ਵੇਂ ਮਹੀਨੇ 'ਚ ਤਾਂ ਇੱਥੇ ਆਪਣਾ ਸ਼ਹੀਦੀ ਜੋੜ ਮੇਲੇ ਤੇ ਆਉਣਾ ਸੀਗਾ। ਹਾਂਜੀ, ਹਾਂਜੀ। ਤੇ ਮਤਲਬ ਇੱਥੇ ਆ ਕੇ ਮੈਨੂੰ ਬਹੁਤ ਸਕੂਨ ਮਿਲਿਆ ਜੀ। ਤੇ ਮਤਲਬ ਮੈਂ ਨਾ ਬਹੁਤ ਨਸ਼ੇ ਵੀ ਕਰਦੇ ਸੀਗੇ ਤੇ ਆਪਣਾ ਬਹੁਤ ਲਾਈਫ ਗਲਤ ਲੱਗੇ ਸੀ ਕਰਨ, ਜੀਵਨ ਬਤੀਤ ਕਰਨਾ। ਤੇ ਇੱਥੇ ਆ ਕੇ ਅਸੀਂ 11 ਸਾਲ ਆ ਕੇ ਇੱਥੇ ਸੋਸ਼ਲ ਵੀ ਕੀਤੀਆਂ, ਡੈਕ ਡੁੱਕ ਵੀ ਲਾਏ ਤੇ ਆਂਦੇ ਸੀ ਜੀ, ਕਿਉਂ ਹੁਣ ਵੀ ਆਪਾਂ ਆਂਦੇ ਨੇ ਮੁੰਡੇ, ਉਹ ਆਂਦੇ ਨੇ। ਤੇ ਮਤਲਬ ਇੱਥੇ ਆ ਕੇ ਕੁਛ ਨਾ ਕੁਛ ਸਿੱਖ ਕੇ ਜਾਓ ਵੀ ਇੱਥੇ ਆਪਾਂ ਧਰਤੀ ਤੇ ਆਉਨੇ ਆ, ਮਹਾਰਾਜ ਦੀ ਕਿਰਪਾ ਨਾਲ ਆਪਣੇ ਆਪਣੇ ਲਈ ਮਹਾਰਾਜ ਨੇ ਆਪਦਾ ਪਰਿਵਾਰ ਵਾਰਿਆ। ਦੇਖੋ ਕਿੱਡੀ ਆਪਣੇ ਲਈ, ਸਿੱਖਾਂ ਲਈ ਕਿੱਡਾ ਜੀਵਨ ਬਤੀਤ ਹੈ ਹੋਇਆ, ਆਪਾਂ ਨੂੰ ਕਿੱਡਾ ਮਾਣ ਵਾਲੀ ਗੱਲ ਦੇ ਕੇ ਗਏ ਨੇ ਵੀ ਆਪਣਾ ਕਿੱਡਾ ਮਾਣ ਚੱਲਦਾ। ਕਿੱਥੇ ਵੀ ਆਪਾਂ ਜਾਂਦੇ ਹਾਂ, ਹਰਿਆਣੇ 'ਚ ਜਾਂਦੇ ਹਾਂ, ਰਾਜਸਥਾਨ ਜਾਂਦੇ ਹਾਂ, ਯੂਪੀ ਜਾਂਦੇ ਹਾਂ, ਆਪਾਂ ਨੂੰ ਸਰਦਾਰ ਜੀ ਕਹਿ ਕੇ ਬੁਲਾਉਂਦੇ ਨੇ। ਆਪਣੇ ਮਾਣ ਨੂੰ ਕਿੰਨਾ ਮਹਿਸੂਸ ਹੁੰਦਾ ਹੈ ਵੀ ਆਪਾਂ ਸਰਦਾਰ ਹਾਂ।
ਇੱਕ ਸਰਦਾਰ ਬੱਚੇ ਹੋ ਕੇ ਵੀ ਆਪਾਂ ਗਲਤ ਜੀਵਨ ਬਤੀਤ ਕਰ ਰਹੇ ਹਾਂ, ਕਿਉਂ ਆਪਾਂ ਇਸ ਜੀਵਨ ਨੂੰ ਬਤੀਤ ਕਰਨ ਲੱਗੇ ਹਾਂ? ਮੈਂ ਤਾਂ ਅੱਗੇ ਵੀ ਕਹਿੰਦਾ ਵੀ ਹੁਣ ਇਹ ਮੇਰੇ ਪਿੰਡੋਂ ਮੁੰਡਾ ਹੈਗਾ, ਇਹ ਸਿੱਖੀ ਨੂੰ ਬਹੁਤ ਬਿਲੋਂਗ ਕਰਦਾ ਹੈਗਾ ਤੇ ਇਹਨੇ 1 ਸਾਲ ਹੋ ਗਿਆ ਦਾੜ੍ਹੀ ਕੇਸ ਕਤਲ ਨਹੀਂ ਕਰਵਾਏ। ਹੁਣ ਮੈਂ ਇਹਨੂੰ ਕਿਹਾ, ਮੈਂ ਤੂੰ ਇੱਥੇ ਹੀ ਪ੍ਰਣ ਕਰ ਦੇ ਮੈਂ।
ਕਰ ਰਹੇ ਹੋ ਪ੍ਰਣ ਫਿਰ ਇੱਥੇ?
ਹਾਂਜੀ, ਮੈਂ ਅੱਗੇ ਵਾਸਤੇ ਕਦੇ ਵੀ ਨਾ ਦਾੜ੍ਹੀ ਕੇਸ ਨਹੀਂ ਕਟਾਵਾਂਗਾ ਜੀ, ਅੱਜ ਮੈਂ ਪ੍ਰਣ ਕਰਕੇ ਜਾਂਦਾ ਜੀ।
ਜੀ, ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਨਾ ਵੀਰਾਂ ਦਾ ਇੱਥੇ ਆਇਆ ਸਫਲਾ ਹੋ ਗਿਆ। ਕਹਿੰਦੇ ਨੇ ਕਿ ਅਜੀਤ ਬਣ ਕੇ ਆਇਓ, ਜੁਝਾਰ ਬਣ ਕੇ ਆਇਓ, ਜੇ ਚੱਲੇ ਹੋ ਸਰਹੰਦ ਨੂੰ ਸਰਦਾਰ ਬਣ ਕੇ ਜਾਇਓ। ਤਾਂ ਅੱਜ ਵਾਕਿਆ ਹੀ ਇੱਥੇ ਉਹ ਚੀਜ਼ ਦਿਖ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹਰਿਆਣੇ ਦੇ ਕਿਹੜੇ ਜ਼ਿਲ੍ਹੇ ਚੋਂ ਆਏ ਹੋ?
ਡਿਸਟ੍ਰਿਕਟ ਕੈਥਲ से जी।
कैथल से आए हो आप?
हाँ जी।
क्या कहना चाहोगे, आप इस धरती को सिजदा कर रहे हैं और दूसरी बार आए हैं?
दूसरी फिर आए हैं जी। हाँ जी।
जी।
मैंने ब्यास का नाम ब्यास का नाम ले रहा, सेवा भी ला के उठा।
दस्तार क्यों सजाई फिर आप? अच्छा जी।
पंडाल की सेवा मिल रही है मैंने। हर महीना भंडारा बजाऊं।
ਜੀ, ਬਿਲਕੁਲ।
3 ਦਿਨ,
ਸਾਡੇ ਹਰਿਆਣੇ ਦੇ ਵੀ ਵੀਰ ਆ ਗਏ ਨੇ, ਤੁਸੀਂ ਦੇਖ ਸਕਦੇ ਹੋ। ਬਿਲਕੁਲ।
मनी और अरदास करे, मैं आगे तक बाल नहीं कटाऊंगा।
जी, प्रण करते हो आप भी यहाँ पे?
हाँ जी।
यहाँ पे प्रण करके जा रहे हो आप?
हाँ जी।
जी, केस दाढ़ी बिल्कुल नहीं कटाओगे?
हाँ जी।
और ये आज दस्तार क्यों सजाई आपने?
भाई, ये हाँ जी, ये अच्छा जा को तो ये तो बंदा ये मेरा पैरालाइज हो रहा है जी, साफ नहीं बोला जाता है।
अच्छा लगा आपको? अच्छा, वैसे अब बांध ਕੇ रखेंगे?
किसी का तो बंधा लूंगा जी, ਆਪ तो नहीं बांधता।
ਅੱਛਾ ਜੀ, ਆਪ ਤੋਂ ਨਹੀਂ ਬਾਂਧਦਾ, ਲੇਕਿਨ ਕਹਿੰਦਾ ਕਿਸੇ ਤੋਂ ਬਣਵਾ ਲਾਂਗਾ। ਸੋ ਦਰਸ਼ਕੋ, ਤੁਸੀਂ
मेरा गांव में तेरे सरदार जी, उस पर बंधा।
ਜੀ ਬਿਲਕੁਲ, ਕਹਿੰਦੇ ਮਤਲਬ ਨੇੜੇ ਤੇੜੇ ਇਹਨਾਂ ਦੇ ਸਾਰੇ ਜਿਹੜੇ ਸਰਦਾਰ ਰਹਿੰਦੇ ਨੇ, ਬਣਵਾਇਆ ਕਰਾਂਗਾ ਦਸਤਾਰ। ਬੇਸ਼ੱਕ ਆਪ ਨਹੀਂ ਬੰਨ੍ਹਣੀ ਆਉਂਦੀ, ਪਰ ਇਸ ਦਸਤਾਰਾਂ ਦੇ ਲੰਗਰ ਦੇ ਵਿੱਚ ਦਸਤਾਰ ਸਜਾ ਕੇ ਜਾ ਰਹੇ ਨੇ ਹਰਿਆਣੇ ਦੇ ਜਾਟ ਤੇ ਔਰ ਕਹਿੰਦੇ ਨੇ ਕਿ ਅਸੀਂ
हाँ, राधा स्वामी।
ਜੀ, ਸੋ ਦੇਖ ਲਓ ਤੁਸੀਂ, ਰਾਧਾ ਸਵਾਮੀ ਆ, ਪਰ ਫਿਰ ਵੀ
लिया है जी। गुरु गोबिंद सिंह का नाम लिया है।
ਅੱਛਾ ਜੀ।
92 में।
ਠੀਕ ਹੈ, ਬਿਲਕੁਲ। ਸੋ ਇੱਧਰ ਤੁਸੀਂ ਦੇਖ ਸਕਦੇ ਹੋ, ਦਸਤਾਰਾਂ ਲੈ ਕੇ ਆਏ ਨੇ ਸਾਡੇ ਹਰਿਆਣੇ ਵਾਲੇ, ਗੱਲਬਾਤ ਵੀ ਕਰਾਂਗੇ। ਸੋ ਦਰਸ਼ਕੋ, ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਇਸੇ ਹੀ ਤਰ੍ਹਾਂ ਇੱਕ ਹੋਰ ਸੁਨੇਹੇ ਦੇ ਨਾਲ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।